ਆਪ ਦੇਖ ਰਹੇ ਹੋ Daily Public Live।
S S P ਅਤੇ ਡੀਸੀ ਵੱਲੋਂ ਹੜ੍ਹ ਪੀੜਤਾਂ ਲਈ ਭੋਜਨ ਦੇ ਪੈਕਟ ਲੈ ਕੇ ਹੈਲੀਕਾਪਟਰ ਨੂੰ ਰਵਾਨਾ ਕੀਤਾ। ਹੈਲੀਕਾਪਟਰ 'ਚ ਲੇਡੀ ਪੁਲਿਸ ਅਫਸਰ ਪੀੜਤਾਂ ਨੂੰ ਵੰਡਣਗੇ ਭੋਜਨ ਦੇ ਪੈਕਟ। ਪਿਛਲੇ ਦਿਨਾਂ ਲਗਾਤਾਰ ਬਰਸਾਤ ਦੇ ਚਲਦੇ ਜ਼ਿਲ੍ਹਾ ਪਠਾਨਕੋਟ ਵਿੱਚ ਹੜ੍ਹਾਂ ਦੀ ਸਥਿਤੀ ਗੰਭੀਰ ਬਣੀ ਹੋਈ ਹੈ ਅਤੇ ਕਈ ਪਿੰਡਾਂ ਅਤੇ ਕਸਬਿਆਂ ਵਿੱਚ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਹਨ ਤੇ ਫਸੇ ਹੋਏ ਹਨ, ਜਿਨ੍ਹਾਂ ਨੂੰ ਭੋਜਨ ਦੇ ਪੈਕਟ ਪਹੁੰਚਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਅਤੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਇੱਕ ਹੈਲੀਕਾਪਟਰ ਰਵਾਨਾ ਕੀਤਾ ਗਿਆ ਹੈ, ਜਿਸ ਵਿੱਚ ਲੇਡੀ ਪੁਲਿਸ ਅਫਸਰ ਹੈਲੀਕਾਪਟਰ ਵਿੱਚ ਹੋਣਗੇ, ਜੋ ਹੜ੍ਹ ਪੀੜਿਤ ਲੋਕਾਂ ਨੂੰ ਭੋਜਨ ਦੇ ਪੈਕਟ ਵੰਡਣਗੇ। ਐਸਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੇ ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਦੇ ਸੰਪਰਕ ਕੀਤਾ ਜਾ ਸਕਦਾ ਹੈ।
ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਨੇ ਅ, ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਆ, ਉਹ ਅ, ਗੁਰਦਾਸਪੁਰ ਤੇ ਪਠਾਨਕੋਟ ਦੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਖੇਤਰ ਆ, ਉਹਨਾਂ ਦੇ ਵਿੱਚ ਫੂਡ ਦੀ ਸਪਲਾਈ ਲਈ ਤੇ ਉੱਥੋਂ ਪਬਲਿਕ ਨੂੰ ਬਾਹਰ ਕੱਢਣ ਲਈ, ਉਹਨਾਂ ਨੂੰ ਰੈਸਕਿਊ ਕਰਨ ਲਈ ਜਿਹੜਾ ਹੈਗਾ ਆ, ਉਹ ਪ੍ਰਦਾਨ ਕੀਤਾ ਗਿਆ। ਤੇ ਉਸੇ ਲੜੀ ਦੇ ਵਿੱਚ ਅਸੀਂ ਇੱਥੋਂ ਪਠਾਨਕੋਟ ਤੋਂ ਅ, ਡਿਪਟੀ ਕਮਿਸ਼ਨਰ ਅ, ਜਿਹੜੇ ਪਠਾਨਕੋਟ ਆ ਅਦਿੱਤਿਆ ਉੱਪਲ ਤੇ ਮੈਂ ਤੇ ਬਾਕੀ ਹੋਰ ਸਾਰੀ ਐਡਮਿਨਿਸਟ੍ਰੇਸ਼ਨ ਦੀ ਟੀਮ ਨੇ ਤੇ ਅੱਜ ਇੱਥੋਂ ਜਿਹੜਾ ਹੈਲੀਕਾਪਟਰ ਆ, ਇਹ ਫੁੱਲ ਲੋਡ ਜਿਹੜਾ ਹੈਗਾ ਫੂਡ ਭੇਜਿਆ ਗਿਆ ਔਰ ਉਹਨਾਂ ਜਗ੍ਹਾ ਦੀ ਵੀ ਨਿਸ਼ਾਨਦੇਹੀ ਕਰਨ ਵਾਸਤੇ ਜਿਹੜੇ ਪੁਲਿਸ ਆਫੀਸਰ ਨਾਲ ਗਏ ਆ, ਉਹਨਾਂ ਨੂੰ ਕਿਹਾ ਗਿਆ ਕਿ ਜਿੱਥੇ ਵੀ ਕਿਤੇ ਲੱਗਦਾ ਕਿ ਉਹ ਖੇਤਰ ਪਾਣੀ ਨਾਲ ਆਸੇ-ਪਾਸੇ ਤੇ ਘਿਰਿਆ ਹੋਇਆ ਤੇ ਸਹਾਇਤਾ ਲਈ ਨਹੀਂ ਕੋਈ ਵੀ ਪਹੁੰਚ ਰਿਹਾ, ਤੇ ਪੰਜਾਬ ਸਰਕਾਰ ਦਾ ਇਹ ਹੈਲੀਕਾਪਟਰ ਉੱਥੇ ਹਰ ਜਗ੍ਹਾ ਤੇ ਜਾਵੇਗਾ ਤੇ ਜਿੱਥੇ ਫੂਡ ਦੀ ਲੋੜ ਆ, ਰੈਸਕਿਊ ਕਰਨ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੈਗੀ ਆ, ਉੱਥੇ ਇਹ ਜਿਹੜੀ ਹੈਲੀਗਾ ਹੈਲੀਕਾਪਟਰ ਰਾਹੀਂ ਪੂਰੀ ਕੀਤੀ ਜਾਏਗੀ। ਔਰ ਇਹ ਕਾਰਵਾਈ ਅੱਜ ਹੀ ਨਹੀਂ, ਅੱਗੇ ਵੀ ਜਿਹੜੀ ਹੈਗੀ ਆ ਕੁਝ ਦਿਨਾਂ ਤੱਕ, ਜਦ ਤੱਕ ਇਹ ਕਾਰਵਾਈ ਸਾਰੀ ਮੁਕੰਮਲ ਨਹੀਂ ਹੋ ਜਾਂਦੀ, ਰੈਸਕਿਊ ਪੂਰਾ ਨਹੀਂ ਹੋ ਜਾਂਦਾ, ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਧੰਨਵਾਦ।